ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਕਿਰਤੀਆਂ ਵਿੱਚੋਂ ਭਾਈ ਲਾਲੋ ਜੀ ਦਾ ਅੱਜ ਜਨਮ ਦਿਹਾੜਾ ਹੈ। ਆਪ ਸਭਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਭਾਈ ਲਾਲੋ ਸੱਚੀ ਮਿਹਨਤ ਕਰਨ ਵਾਲੇ ਗੁਰੂ ਦੇ ਸਿੱਖ ਸਨ, ਜਿਨ੍ਹਾਂ ਦਾ ਜਨਮ 1452 ਵਿੱਚ ਸੈਦਪੁਰ, ਜਿਸ ਨੂੰ ਹੁਣ ਏਮਨਾਬਾਦ ਪਾਕਿਸਤਾਨ ਵਿਖੇ ਹੈ, ਹੋਇਆ ਸੀ। ਆਪ ਸੱਚੀ ਮਿਹਨਤ ਕਰਨ ਵਾਲੇ ਤਰਖਾਣ ਸਨ। ਆਪ ਜੀ ਦੇ ਪਿਤਾ ਭਾਈ ਜਗਤ ਰਾਮ ਘਟੌੜਾ ਜਾਤੀ ਦੇ ਸਨ, ਜੋ ਤਰਖਾਣ ਦਾ ਕੰਮ ਕਰਕੇ ਆਪਣਾ ਤੇ ਆਪਣੇ ਪਰਿਵਾਰ ਦਾ ਪੇਟ ਪਾਲਦੇ ਸਨ। ਆਪ ਜੀ ਦਸਾਂ ਨਹੁੰਆਂ ਦੀ ਕਿਰਤ ਕਰਦੇ ਤੇ ਉਸ ਕਮਾਈ ਵਿੱਚੋਂ ਲੋੜਵੰਦਾਂ ਦੀ ਮਦਦ ਕਰਦੇ, ਲੰਗਰ ਪਾਣੀ ਛਕਾਉਂਦੇ। ਗੁਰੂ ਸਵਾਰਿਓ, ਜਿਸ ਵੇਲੇ ਗੁਰੂ ਨਾਨਕ ਦੇਵ ਜੀ ਪਹਿਲੀ ਉਦਾਸੀ 1507 ਤੋਂ ਲੈ ਕੇ 1516 ਤੱਕ ਜਦੋਂ ਭਾਈ ਮਰਦਾਨਾ ਨੂੰ ਨਾਲ ਲੈ ਕੇ ਲੋਕਾਈ ਨੂੰ ਸੋਧਣ ਲਈ ਨਿਕਲੇ, ਤਾਂ ਪਿੰਡ ਸੈਦਪੁਰ ਵਿਖੇ ਸੰਗਤਾਂ ਨੂੰ ਉਪਦੇਸ਼ ਦੇਣ ਲਈ ਕੁਝ ਦਿਨ ਠਹਿਰੇ। ਰਾਤ ਸਮੇਂ ਸਤਿਗੁਰੂ ਜੀ ਭਾਈ ਲਾਲੋ ਦੇ ਘਰ ਪ੍ਰਸ਼ਾਦਾ ਛਕਦੇ ਅਤੇ ਕੁਝ ਚਿਰ ਆਰਾਮ ਵੀ ਫਰਮਾਉਂਦੇ। ਗੁਰੂ ਨਾਨਕ ਪਾਤਸ਼ਾਹ ਵੱਲੋਂ ਸਿੱਖੀ ਨੂੰ ਬਖਸ਼ਿਸ਼ ਤਿੰਨ ਮੂਲ ਸਿਧਾਂਤਾਂ, ਕਿਰਤ ਕਰੋ, ਵੰਡ ਛਕੋ, ਨਾਮ ਜਪੋ ਵਿੱਚੋਂ ਧਰਮੀ, ਮਿਹਨਤੀ ਅਤੇ ਇਮਾਨਦਾਰੀ ਦੀ ਕਿਰਤ ਦਾ ਮੁਜੱਸਮਾ ਉਹਨਾਂ ਨੂੰ ਭਾਈ ਲਾਲੋ ਹੀ ਨਜ਼ਰ ਆਏ। ਉਹਨਾਂ ਦਾ ਕੋਈ ਪੁੱਤਰ ਨਹੀਂ ਸੀ, ਇੱਕ ਪੁੱਤਰੀ ਸੀ, ਜਿਸ ਦੀ ਔਲਾਦ ਹੁਣ ਤਤਲਾ ਪਿੰਡ ਵਿੱਚ ਰਹਿੰਦੀ ਹੈ। ਪਤਨੀ ਵੀ ਸਿੱਖੀ ਮਰਿਆਦਾ ਦੀ ਧਾਰਨੀ ਸੀ। ਜਦ ਗੁਰੂ ਸਾਹਿਬ ਨੇ ਭਾਈ ਲਾਲੋ ਦੇ ਘਰ ਰਹਿਣਾ ਸ਼ੁਰੂ ਕੀਤਾ, ਤਾਂ ਭਾਈ ਲਾਲੋ ਤਰਖਾਣ ਸਿੱਖ ਹੋਣ ਦੇ ਨਾਤੇ ਉਹਨਾਂ ਟਾਈਮਾਂ ਦੇ ਵਿੱਚ ਜਾਤ ਪਾਤ ਦਾ ਬੜਾ ਵਖਰੇਵਾਂ ਸੀ ਅਤੇ ਇਸ ਜਾਤੀ ਨੂੰ ਨੀਵੀਂ ਜਾਤੀ ਕਿਹਾ ਜਾਂਦਾ ਸੀ।
ਗੁਰੂ ਸਾਹਿਬ ਵਾਸਤੇ ਵੱਖਰਾ ਚੌਂਕਾ ਤਿਆਰ ਕੀਤਾ। ਉਸ ਵਿੱਚੋਂ ਨੀਚੀ ਜਾਤ ਦੀ ਹੀਣ ਭਾਵਨਾ ਕੱਢਣ ਲਈ ਗੁਰੂ ਸਾਹਿਬ ਨੇ ਉੱਥੇ ਭੋਜਨ ਬਣਾਉਣ ਲਈ ਮਨ੍ਹਾ ਕਰ ਦਿੱਤਾ ਅਤੇ ਕਿਹਾ ਕਿ ਜੋ ਸੱਚ ਨਾਲ ਪਿਆਰ ਕਰਦਾ ਹੈ, ਉਹਦਾ ਚੌਂਕਾ ਵੀ ਹਮੇਸ਼ਾ ਸੁੱਚਾ ਹੀ ਰਹਿੰਦਾ ਹੈ। ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤਿ ਨੀਚ। ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਜਿੱਥੇ ਨੀਚ ਸਮਾਲੀਅਨ, ਤਿੱਥੇ ਨਦਰ ਤੇਰੀ ਬਖਸ਼ੀਸ। ਪ੍ਰਚਾਰ ਕਰਦਿਆਂ ਨੂੰ ਚੋਖੇ ਦਿਨ ਹੋ ਗਏ ਤੇ ਮਲਕ ਭਾਗੋ ਇਸੇ ਨਗਰ ਦਾ ਵਸਨੀਕ, ਬਹੁਤ ਧਨਾਢ ਬੰਦਾ, ਲੋਕਾਂ ਨੂੰ ਲੁੱਟ ਲੁੱਟ ਕੇ ਬੜਾ ਪੈਸਾ ਇਕੱਠਾ ਕੀਤਾ ਹੈ। ਹਰ ਸਾਲ ਹੀ ਉਹ ਭੰਡਾਰਾ ਕਰਦਾ ਹੈ ਔਰ ਹਰ ਸਾਲ ਹੀ ਉਹ ਭੰਡਾਰੇ 'ਤੇ ਸਾਰੇ ਲੋਕਾਂ ਨੂੰ ਸੱਦਾ ਪੱਤਰ ਭੇਜਦਾ। ਸਾਰੀ ਦੁਨੀਆ ਉਹਦੇ ਘਰ ਦੇ ਵਿੱਚੋਂ 36 ਪ੍ਰਕਾਰ ਦੇ ਭੋਜਨ ਛਕਦੀ। ਐਤਕੀ ਵੀ ਭੰਡਾਰੇ ਸਮੇਂ ਹਰ ਇੱਕ ਦੇ ਘਰ ਉਸਨੇ ਸੱਦਾ ਭੇਜਿਆ। ਭਾਈ ਲਾਲੋ ਦੇ ਘਰ ਵੀ ਮਲਕ ਭਾਗੋ ਨੇ ਸੱਦਾ ਭੇਜਿਆ। ਗੁਰੂ ਨਾਨਕ ਸਾਹਿਬ ਨੇ ਜਾਣ ਤੋਂ ਇਨਕਾਰ ਕਰ ਦਿੱਤਾ। ਜਿਸ ਵੇਲੇ ਸਿਪਾਹੀਆਂ ਨੇ ਜਾ ਕੇ ਮਲਕ ਭਾਗੋ ਨੂੰ ਦੱਸਿਆ ਕਿ ਇੱਕ ਸਾਧੂ ਸੁਭਾਅ ਦਾ ਸੰਤ ਲਾਲੋ ਦੇ ਘਰੇ ਠਹਿਰਿਆ ਹੋਇਆ ਹੈ, ਉਸਨੇ ਆਪ ਜੀ ਦੇ ਭੰਡਾਰੇ ਦਾ ਭੋਜਨ ਛਕਣਾ ਨਹੀਂ ਮੰਨਿਆ, ਇਸ ਵਾਸਤੇ ਉਹ ਆਪ ਜੀ ਦੇ ਘਰ ਭੋਜਨ ਛਕਣ ਵਾਸਤੇ ਨਹੀਂ ਆਵੇਗਾ। ਹੁਣ ਸਿਪਾਹੀਆਂ ਨੂੰ ਸੱਦ ਕੇ ਫਿਰ ਬਾਬੇ ਨਾਨਕ ਨੂੰ ਸੱਦ ਲਿਆ ਤੇ ਬੇਨਤੀ ਕੀਤੀ ਮਲਕ ਭਾਗੋ ਨੇ ਕਿ ਤੁਸੀਂ ਸਾਡਾ ਲੰਗਰ ਛਕੋ। ਮਲਕ ਭਾਗੋ ਨੇ ਬੇਨਤੀ ਤੇ ਗੁਰੂ ਨਾਨਕ ਸਾਹਿਬ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ। ਭੋਜਨ ਛਕਣ ਤੋਂ ਉਹਨਾਂ ਨੇ ਫਿਰ ਵੀ ਨਾਂਹ ਕਰ ਦਿੱਤੀ। ਕਹਿਣ ਲੱਗੇ, ਇਹ ਭੋਜਨ ਗਰੀਬ ਲੋਕਾਂ ਦੇ ਖੂਨ ਨਿਚੋੜ ਕੇ ਤਿਆਰ ਕੀਤਾ ਹੋਇਆ ਹੈ, ਇਸ ਕਰਕੇ ਸਾਨੂੰ ਇਹ ਭੋਜਨ ਜਿਹੜਾ ਗਵਾਰਾ ਨਹੀਂ ਹੈ। ਕੁਝ ਇਤਿਹਾਸਕਾਰ ਦੱਸਦੇ ਨੇ ਕਿ ਇੱਥੇ ਭਾਈ ਲਾਲੋ ਦੇ ਘਰ ਦੀ ਕੋਧਰੇ ਦੀ ਰੋਟੀ ਵੀ ਸਤਿਗੁਰੂ ਲੈ ਕੇ ਆਏ। ਇੱਕ ਬੰਨੇ ਮਾਲ ਪੂੜੀਆਂ ਹੱਥ ਵਿੱਚ ਫੜੀਆਂ, ਕੋਧਰੇ ਦੀ ਰੋਟੀ ਦੇ ਵਿੱਚੋਂ ਦੁੱਧ ਵਗਿਆ ਤੇ ਮਲਕ ਭਾਗੋ ਦੀਆਂ ਰੋਟੀਆਂ ਚੋਂ ਖੂਨ। ਪਰ ਨਹੀਂ ਪਿਆਰਿਓ, ਅਟੱਲ ਸੱਚਾਈ ਇਹ ਸੀ ਸਤਿਗੁਰੂ ਦਾ ਸਮਝਾਉਣ ਦਾ ਤਰੀਕਾ, ਕਿਉਂਕਿ ਉਹ ਕਿਸੇ ਤੋਂ ਪਿਆਰਿਓ ਡਰਦੇ ਨਹੀਂ ਸੀ। ਉਹਨਾਂ ਨੇ ਉਹਨੂੰ ਸਮਝਾਉਣਾ ਕੀਤਾ ਕਿ ਤੂੰ ਗਰੀਬਾਂ ਤੋਂ ਵਿਆਜ ਲੈ ਲੈ ਕੇ ਉਹਨਾਂ ਦੇ ਖੂਨ ਨਿਚੋੜ ਨਿਚੋੜ ਕੇ ਤੂੰ ਲਾਲਚ ਦੇ ਵੱਸ ਪੈ ਕੇ ਮਾਇਆ ਇਕੱਤਰ ਕੀਤੀ ਹੈ, ਤੇਰਾ ਭੰਡਾਰਾ ਇਹ ਲੋਕਾਂ ਦੇ ਖੂਨ ਦਾ ਭੰਡਾਰਾ, ਇਸ ਵਾਸਤੇ ਸਾਨੂੰ ਇਹ ਮਨਜ਼ੂਰ ਨਹੀਂ, ਅਸੀਂ ਇਸ ਕਰਕੇ ਨਹੀਂ ਛਕਦੇ। ਸੋ ਬੜੇ ਪਿਆਰ ਸਤਿਕਾਰ ਦੇ ਨਾਲ ਮਲਕ ਭਾਗੋ ਨੂੰ ਸਮਝਾਇਆ। ਮਲਕ ਭਾਗੋ ਸਤਿਗੁਰੂ ਦੀਆਂ ਬਚਨਾਂ ਨੂੰ ਸੁਣ ਕੇ ਢਹਿ ਕੇ ਚਰਨਾਂ 'ਤੇ ਪੈ ਗਿਆ। ਅੱਗੇ ਤੋਂ ਪ੍ਰਣ ਕੀਤਾ ਕਿ ਮੈਂ ਐਸਾ ਕੰਮ ਨਹੀਂ ਕਰਾਂਗਾ ਜਿਹੜਾ ਕੰਮ ਕਿਸੇ ਗਰੀਬ ਦੀ ਹਾ ਦੇ ਨਾਲ ਕੀਤਾ ਜਾਵੇ। ਸੋ ਸਤਿਗੁਰਾਂ ਨੇ ਮਲਕ ਭਾਗੋ ਨੂੰ ਵੀ ਸਿੱਧੇ ਰਾਹ ਪਾਇਆ ਔਰ ਭਾਈ ਲਾਲੋ ਗੁਰੂ ਸਾਹਿਬ ਨਾਲ ਰਹਿੰਦਿਆਂ ਉਹਨਾਂ ਦੀ ਮਿਹਰ ਸਦਕਾ ਉੱਚੇ ਜੀਵਨ ਵਾਲਾ ਸਿੱਖ ਬਣ ਗਿਆ। ਉਸ ਦੀ ਪਤਨੀ ਵੀ ਸੰਗਤ ਦੀ ਤਨੋਂ ਮਨੋਂ ਸੇਵਾ ਕਰਦੀ। ਇੱਥੇ ਗੁਰੂ ਸਾਹਿਬ ਕਾਫੀ ਸਮਾਂ ਟਿਕੇ। ਅੰਤ ਨੂੰ ਸਿੱਖੀ ਪ੍ਰਚਾਰ ਤੇ ਪ੍ਰਸਾਰ ਦੀ ਸੇਵਾ ਲਈ ਭਾਈ ਲਾਲੋ ਨੂੰ ਬਖਸ਼ਿਸ਼ ਕਰਕੇ ਆਪ ਜਗਤ ਉਧਾਰਨ ਲਈ ਅੱਗੇ ਚੱਲ ਪਏ। ਇਸ ਸਿਦਕੀ ਸਿੱਖ ਨੇ ਨਾਮ ਜਪਦਿਆਂ, ਸਿਮਰਨ ਕਰਦਿਆਂ ਤੇ ਕਿਰਤ ਕਰਦਿਆਂ ਰੱਜ ਕੇ ਸਾਧ ਸੰਗਤ ਦੀ ਸੇਵਾ ਕੀਤੀ, ਜਿਸ ਲਈ ਸਾਰਾ ਸਿੱਖ ਜਗਤ ਇਹਨਾਂ ਦਾ ਕਰਜ਼ਦਾਰ ਹੈ। ਇਹਨਾਂ ਦਾ ਕਦ ਪਲ ਅਕਾਲ ਪੁਰਖ ਤੋਂ ਬੁਲਾਵਾ ਆਇਆ, ਇਸ ਤੋਂ ਸਾਡਾ ਇਤਿਹਾਸ ਬੇਖਬਰ ਹੈ ਤੇ ਇਸ ਦੀ ਖੋਜ ਦੀ ਲੋੜ ਹੈ। ਇਹਨਾਂ ਦੇ ਪਰਥਾਏ ਹੀ ਸਤਿਗੁਰੂ ਨੇ ਸ਼ਬਦ ਉਚਾਰਨ ਕੀਤਾ ਸੀ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ, ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਇਹ ਪਹਿਲਾਂ ਹੀ ਬਚਨ ਆਪ ਜੀ ਨੇ ਦੱਸ ਦਿੱਤੇ ਸਨ। ਜਿਸ ਵੇਲੇ ਸੈਦਪੁਰ ਤੇ ਇੱਕ ਵਾਰ ਭਾਈ ਮਰਦਾਨਾ ਜੀ ਕਹਿਣ ਲੱਗੇ, ਬਾਬਾ ਭੁੱਖ ਲੱਗੀ ਹੈ।
ਲਾਲੋ ਦੇ ਘਰ ਤੋਂ ਪਾਸੇ ਹੀ ਸਤਿਗੁਰੂ ਨੇ ਕਿਹਾ, ਉਹ ਵਿਆਹ ਵਾਲੇ ਘਰ ਜਾ, ਜਾ ਕੇ ਪ੍ਰਸ਼ਾਦਾ ਛਕਿਆ। ਕਹਿਣ ਲੱਗੇ, ਪਿਆਰਿਓ, ਉਸ ਵੇਲੇ ਉਸ ਘਰ ਦੇ ਵਿੱਚ ਸ਼ਰਾਬ ਕਬਾਬ ਦਾ ਕੰਮ ਚੱਲਦਾ ਪਿਆ ਸੀ। ਜਦੋਂ ਭਾਈ ਮਰਦਾਨਾ ਗਿਆ, ਰੋਟੀ ਖਵਾਉਣ ਦੀ ਬਜਾਏ ਧੱਕੇ ਮਾਰ ਕੇ ਘਰੋਂ ਕੱਢ ਦਿੱਤਾ। ਆ ਕੇ ਗੁਰੂ ਸਾਹਿਬ ਨੂੰ ਦੱਸਿਆ ਕਿ ਮੇਰੇ ਨਾਲ ਤੇ ਬਹੁਤ ਮਾੜਾ ਕੀਤਾ ਉਹਨਾਂ ਨੇ। ਤੇ ਗੁਰੂ ਸਾਹਿਬ ਨੇ ਫਿਰ ਸੁਚੇਤ ਕੀਤਾ, ਕਹਿਣ ਲੱਗੇ, ਆਪਣੇ ਸਿੱਖ ਭਾਈ ਲਾਲੋ ਨੂੰ ਵੀ ਨਗਰ ਚੋਂ ਬਾਹਰ ਕੱਢ ਲਿਆ ਤੇ ਹੋਰ ਗੁਰਸਿੱਖ ਸੀ, ਉਹਨਾਂ ਨੂੰ ਵੀ ਬਾਬਾ ਨਾਨਕ ਬਾਹਰ ਦੂਰ ਲੈ ਗਏ, ਜਿੱਥੇ ਇਹ ਸ਼ਬਦ ਉਚਾਰਨ ਕੀਤਾ ਸੀ ਭਾਈ, ਉਹ ਸੱਚ ਹੋਇਆ। ਜਦੋਂ ਸੈਦਪੁਰ ਤੇ ਚੜ੍ਹਾਈ ਕੀਤੀ, ਆਣ ਕੇ ਲੁੱਟ ਪੁੱਟ ਕੇ ਸਾਰੇ ਨਗਰ ਤੋਂ ਪੰਡਾਂ ਬਣਾ ਕੇ ਅੱਗੇ ਲਾ ਲਿਆ। ਜਿਹੜੇ ਵਿਆਹ ਵਾਲੇ ਘਰੋਂ ਮਰਦਾਨਾ ਕੁੱਟ ਖਾ ਕੇ ਆਇਆ ਸੀ ਪਿਆਰਿਓ, ਉਹਨਾਂ ਦੇ ਸਿਰ ਤੇ ਵੀ ਪੰਡਾਂ ਚੁਕਾਈਆਂ। ਮਰਦਾਨੇ ਨੂੰ ਇੱਕ ਘੋੜੀ ਦੀ ਲਗਾਮ ਫੜਾਈ। ਬਾਬਾ ਨਾਨਕ ਜੀ ਵੀ ਨਾਲ ਤੁਰੇ, ਪੰਡ ਚੁਕਾਈ। ਪੰਡ ਪਿਆਰਿਓ ਉਹਨਾਂ ਦੀ ਇੱਕ ਗੱਠ ਉੱਪਰ ਜਾਂਦੀ, ਇੱਕ ਗਿੱਠ। ਜਿਸ ਵੇਲੇ ਕੈਦ ਕਰਕੇ ਉਹਨਾਂ ਨੂੰ ਏਮਨਾਬਾਦ ਦੇ ਵਿੱਚ ਚੱਕੀਆਂ ਪੀਸਣ ਵਾਸਤੇ ਲੈ ਕੇ ਗਏ ਪਿਆਰਿਓ, ਦਾਣੇ ਪੀਸਣ ਵਾਸਤੇ ਦਿੱਤੇ ਤੇ ਉਹਨਾਂ ਦੀ ਚੱਕੀ ਆਟੋਮੈਟਿਕ ਆਪਣੇ ਆਪ ਚੱਲੀ। ਬਾਬਰ ਨੂੰ ਜਾਬਰ ਕਹਿਣ ਦਾ ਹਈਆ ਇੱਥੇ ਹੀ ਕੀਤਾ ਪਿਆਰਿਓ। ਜਿਸ ਵੇਲੇ ਬਾਬਰ ਨੇ ਆਣ ਕੇ ਵੇਖਿਆ, ਸਿਪਾਹੀਆਂ ਨੇ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਇਹ ਕੋਈ ਰੱਬੀ ਰੂਹ ਹੈ ਜਿਹਨੂੰ ਕੈਦ ਕੀਤਾ, ਇਹਨੂੰ ਛੱਡਣਾ ਚਾਹੀਦਾ ਹੈ। ਜਿਸ ਵੇਲੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਪਿਆਰਿਓ, ਨਿਹਾਲ ਹੋ ਗਿਆ ਤੇ ਪੈਰਾਂ ਤੇ ਚਰਨਾਂ ਤੇ ਢਹਿ ਪਿਆ। ਚਰਨਾਂ ਤੇ ਢਹਿ ਕੇ ਬੇਨਤੀ ਕੀਤੀ, ਮੈਨੂੰ ਬਖਸ਼ ਲਓ। ਸਤਿਗੁਰੂ ਨੇ ਕਿਹਾ ਕਿ ਜਿੰਨੀ ਦੁਨੀਆ ਇਹ ਤੂੰ ਫੜੀ ਏ, ਇਹਨਾਂ ਦਾ ਮਾਲ ਅਸਬਾਬ ਇਹਨਾਂ ਨੂੰ ਦੇ, ਇਹਨਾਂ ਨੂੰ ਛੱਡ ਦੇ। ਸਾਰਿਆਂ ਨੂੰ ਛੁਡਵਾਇਆ ਤੇ ਆਪ ਵੀ ਉੱਥੋਂ ਉਪਦੇਸ਼ ਦੇ ਕੇ ਉੱਥੋਂ ਅੱਗੇ ਚਾਲੇ ਮਾਰਦੇ ਨੇ। ਸੋ ਪਿਆਰਿਓ, ਇਹ ਸੀ ਏਮਨਾਬਾਦ ਸੈਦਪੁਰ ਦੀ ਵਾਰਤਾ, ਭਾਈ ਲਾਲੋ ਦੇ ਨਗਰ ਦੀ ਵਾਰਤਾ ਜੋ ਆਪ ਜੀ ਨਾਲ ਸਾਂਝੀ ਕੀਤੀ ਹੈ। ਆਸ ਹੈ ਆਪ ਗੁਰੂ ਪਿਆਰਿਓ ਸਾਨੂੰ ਉਸੇ ਤਰ੍ਹਾਂ ਹੀ YouTube channel ਨੂੰ ਸਬਸਕ੍ਰਾਈਬ ਕਰਕੇ ਪਿਆਰ ਦਿੰਦੇ ਰਹੋਗੇ। ਆਪ ਜੀ ਦੇ ਪਿਆਰ ਸਦਕਾ ਵੱਧ ਤੋਂ ਵੱਧ ਆਪ ਜੀ ਨਾਲ ਸਾਂਝ ਪਾਈ ਜਾਵੇ। ਇਹ ਸੀ ਬਾਬੇ ਨਾਨਕ ਦੀ ਫੇਰੀ ਭਾਈ ਲਾਲੋ ਦੇ ਗ੍ਰਹਿ ਵਿਖੇ ਔਰ ਇੱਥੋਂ ਦੇ ਮਲਕ ਭਾਗੋ ਨੂੰ ਸੁਧਾਰਨ ਦੀ ਅਤੇ ਭਵਿੱਖਤ ਵਾਕ ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸਾ ਕਰੀ ਗਿਆਨ ਵੇ ਲਾਲੋ, ਸੱਚ ਸਾਬਤ ਹੋਇਆ। ਸੋ ਇਹ ਵਾਰਤਾ ਆਪ ਜੀ ਨਾਲ ਸਾਂਝੀ ਕੀਤੀ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।